ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਡੀਆਈਜੀ harCharan Singh Bhullar, ਜਿਹੜਾ ਕਿ ਸੀਬੀਆਈ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਤੇ ਪਰ ਬਹੁਤ ਗੱਲਾਂ ਦੇ ਖੁਲਾਸੇ ਹੋ ਜਾਂਦੇ ਆ। ਪੰਜ ਕਰੋੜ ਰੁਪਈਆ ਬਰਾਮਦ ਹੁੰਦਾ ਤੇ ਉਹਦੇ ਘਰੋਂ ਡੇਢ ਕਿਲੋ ਸੋਨਾ ਤੇ ਬਾਈ ਘੜੀਆਂ, ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ, ਇਹ ਕਿੱਥੋਂ ਆਈਆਂ? ਤੇ ਜਿਹੜਾ ਡੀਆਈਜੀ, ਕਈ ਅਫਸਰ ਹੋਰ ਫਸਾ ਦਿੱਤੇ ਗਏ ਆ। ਤਾਂ ਪਹਿਲਾਂ ਇੱਕ ਵੀਡੀਓ ਸਾਂਝੀ ਕਰਦੇ ਆ ਤੁਹਾਡੇ ਨਾਲ, ਜਿਹੜਾ ਕਿ ਡੀਆਈਜੀ harCharan Singh Bhullar ਕਿਵੇਂ ਗ੍ਰਿਫਤਾਰ ਹੁੰਦੇ ਆ, ਕਿੰਨੀ ਪ੍ਰਾਪਰਟੀ ਉਹਦੇ ਕੋਲੇ ਹੈਗੀ ਹੈ ਤੇ ਕਿੱਥੋਂ ਆਈ ਆ, ਸਾਰੀ ਗੱਲਬਾਤ ਸਾਂਝੀ ਕਰਦੇ ਆ। ਚੈਨਲ ਤੇ ਬਣੇ ਰਹੋ, ਫਿਰ ਕਰਦੇ ਆ ਅੱਗੇ ਗੱਲਬਾਤ।
ਇਸ ਮਸਲੇ ਦੇ ਵਿੱਚ ਇਹ ਆ ਗਿਆ ਕਿ ਉਹ ਆਈਪੀਐਸ ਪੰਜ ਲੱਖ ਰੁਪਈਆ, ਅੱਠ ਲੱਖ ਰੁਪਈਏ ਦੀਆਂ ਗੱਲਾਂ ਹੋਣ ਲੱਗ ਪਈਆਂ ਨੇ, ਪਰ ਇਹ ਮਾਮਲਾ ਬਹੁਤ ਹੀ ਸੀਰੀਅਸ ਹੈ। ਹੁਣ ਸਭ ਤੋਂ ਵੱਡੇ ਸਵਾਲ ਇਸ ਮਸਲੇ ਦੇ ਵਿੱਚ ਇਹ ਆ ਗਿਆ ਕਿ ਉਹ ਆਈਪੀਐਸ ਆਈਏਐਸ ਆਫੀਸਰ ਕੌਣ ਹੈ ਔਰ ਹੋ ਸਕਦਾ ਹੈ ਕਿ harCharan Singh Bhullar ਨੂੰ ਲਵਾਉਣ ਵਾਲੇ ਕੌਣ ਲੋਕ ਨੇ। ਦੇਖੋ, ਇਹ ਪਹਿਲਾਂ ਪਟਿਆਲਾ ਡੀਆਈਜੀ ਰੇਂਜ ਰਹੇ ਨੇ, ਉਹ ਵੀ ਬਹੁਤ ਮਹੱਤਵਪੂਰਨ ਰੇਂਜ ਆ। ਫਿਰ ਇਹ ਮੋਹਾਲੀ ਰੇਂਜ ਰਹੇ ਨੇ ਤੇ ਮੋਹਾਲੀ ਦੇ ਵਿੱਚ ਬਹੁਤ ਵੱਡੀ ਰੋਪੜ ਰੇਂਜ ਦੇ ਵਿੱਚ ਮੋਹਾਲੀ ਜ਼ਿਲ੍ਹਾ ਦਾ। ਇਹ ਜਿਹੜੇ ਨੇ ਇਹ ਬਹੁਤ ਵੱਡੇ ਜ਼ਿਲ੍ਹੇ ਨੇ ਜਿੱਥੇ ਜਿਹੜੇ ਨੇ ਦੋ ਨੰਬਰ ਦੇ ਧੰਦੇ ਵੀ ਬਹੁਤ ਹੁੰਦੇ ਨੇ ਤੇ ਜਿਹੜੇ ਕਰਪਟ ਅਫਸਰ ਹੁੰਦੇ ਨੇ ਉਹਨਾਂ ਨੂੰ ਦੋ ਨੰਬਰ ਦਾ ਪੈਸਾ ਵੀ ਬਹੁਤ ਆਉਂਦਾ ਗਾ। ਹੁਣ ਤੇ ਮੋਹਾਲੀ ਦੇ ਵਿੱਚ ਐਸਐਸਪੀ ਛੱਡੋ, ਐਸਐਚਓ ਲੱਗਣਾ ਹੋਊਗਾ ਤੇ ਤੁਹਾਨੂੰ ਪਤਾ ਨਹੀਂ ਕਿਹਦੇ ਕਿਹਦੇ ਗੋਡੇ ਘੁੱਟਣੇ ਪੈਂਦੇ ਹੈਗੇ ਨੇ, ਤੇ ਐਸਐਸਪੀ ਲੱਗਣ ਵਾਸਤੇ ਪਤਾ ਨਹੀਂ ਕੀ ਕੁਝ ਕਰਨਾ ਪੈਂਦਾ ਹੋਊਗਾ ਨਾ। ਇਹ ਜ਼ਿਲ੍ਹੇ ਬਹੁਤ ਹੀ ਵੱਡੇ ਜ਼ਿਲ੍ਹੇ ਹੈਗੇ ਨੇ ਜਿੱਥੇ ਲੁਧਿਆਣੇ ਵਰਗੇ ਸ਼ਹਿਰ ਦੇ ਬਰਾਬਰ ਮੋਹਾਲੀ ਜ਼ਿਲ੍ਹੇ ਪਹੁੰਚ ਚੁੱਕੇ ਹੈਗੇ ਨੇ। ਹੁਣ ਇਹ ਸਾਰੀ ਇੱਕ ਜਾਂਚ ਦਾ ਵਿਸ਼ਾ ਵਾ। ਕਈ ਤੇ ਜਿਹੜੇ ਪੋਲੀਟੀਸ਼ੀਅਨ ਨੇ ਪੰਜਾਬ ਦੇ ਜਾਂ ਕਈ ਜਿਹੜੇ ਬੜੇ ਕੋਈ ਸੈਕਟਰੀ ਹੈ, ਕੋਈ ਓਐਸਡੀ ਹੈ ਨਾ, ਕਈ ਤੇ ਹੁਣ ਜਿਹੜੇ ਨੇ ਉਹ ਚੰਡੀਗੜ੍ਹ ਰਾਤ ਨਹੀਂ ਕੱਟ ਰਹੇ ਹੈਗੇ। ਕਈ ਤੇ ਉੱਠ ਉੱਠ ਕੇ ਕਿਤੇ ਪਤਾ ਨਹੀਂ ਸਾਡੇ ਘਰ ਨਾ ਆ ਜਾਏ, ਕਿਉਂਕਿ ਚੰਡੀਗੜ੍ਹ ਪੁਲ ਜਿਹੜਾ ਵਾ ਸੈਂਟਰ ਦੇ ਅਧੀਨ ਆ ਤੇ ਸੀਬੀਆਈ ਕਿਸੇ ਵੇਲੇ ਵੀ ਕਿਹਦੇ ਘਰ ਮਰਜ਼ੀ ਜਾ ਸਕਦੇ ਆ। ਕਈ ਤੇ ਇੱਥੇ ਨ- ਨ- ਰਾਤੋਂ ਹੀ ਭੱਜ ਗਏ ਸੀ ਜਦੋਂ ਪਤਾ ਲੱਗਿਆ harCharan Singh Bhullar ਭੱਜ ਫ- ਫੜੇ ਗਏ ਨੇ ਤੇ ਕਈ।
ਜੀ, ਖਬਰ ਤੁਸੀਂ ਸੁਣੀ ਲਈ ਹੈ, ਜਿਹਦੇ ਵਿੱਚ ਕਿ harCharan Singh Bhullar ਡੀਆਈਜੀ ਨਹੀਂ ਇਕੱਲਾ, ਇਹਦੇ ਵਿੱਚ ਕਈ ਅਫਸਰ ਹੋਰ ਵੀ ਫਸ ਗਏ, ਆਈਏਐਸ ਤੇ ਆਈਪੀਐਸ ਹੋਰ ਵੀ, ਜਿਵੇਂ ਕਿ ਦਸ ਆਈਪੀਐਸ ਤੇ ਆਈਏਐਸ ਪੰਜ, ਇਹ ਪੰਦਰਾਂ ਜਣਿਆਂ ਦਾ ਵਿੱਚ ਹੋਰ ਵੀ ਕਈ ਗ੍ਰਿਫਤਾਰ ਹੋਰ ਹੋਣਗੇ, ਖੁਲਾਸੇ ਹੋਣਗੇ। ਜਦੋਂ ਪਤਾ ਲੱਗਿਆ ਵੀ ਡੀਆਈਜੀ ਗ੍ਰਿਫਤਾਰ ਹੋ ਗਿਆ, ਕਈ ਤਾਂ ਬਾਹਰ ਜਾਣ ਦੀ ਗੱਲ ਕਰ ਰਹੇ, ਜਿਵੇਂ ਹੁਣ ਸੀਨੀਅਰ ਪੱਤਰਕਾਰਾਂ ਵੱਲੋਂ ਖੁਲਾਸੇ ਹੋ ਜਾਂਦੇ ਆ ਵੀ ਭੱਜਣ ਦੀ ਕੋਸ਼ਿਸ਼ ਵੀ ਕੀਤੀ ਹੈ। ਤੇ ਪਰ ਲੇਕਿਨ ਹੁਣ ਇਹ ਦੋ ਨੰਬਰ ਦਾ ਧੰਦਾ, ਦੋ ਨੰਬਰ ਦੇ ਕੰਮ, ਇੰਨਾ ਪੈਸਾ ਕਿਵੇਂ ਆਉਂਦੇ ਸੀ? ਤਾਂ ਹੁਣ ਜਿਹੜੀ ਕਿ ਖਬਰ ਤੁਸੀਂ ਸੁਣੀ ਲਈ ਤੇ ਪਰ ਲੇਕਿਨ ਹੁਣ ਡੀਆਈਜੀ ਤੇ ਇੱਕ ਸੀਬੀਆਈ ਜਦੋਂ ਗ੍ਰਿਫਤਾਰ ਕਰਦੀ ਆ ਤੇ ਹੁਣ ਕੋਰਟ ਦਾ ਕੀ ਕਹਿਣਾ, ਉਹ ਗੱਲ ਵੀ ਖੁਲਾਸੇ ਕਰਾਂਗੇ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਇਹੀ ਨਿਕਲ ਕੇ ਸਾਹਮਣੇ ਆ ਰਹੀ ਆ ਵੀ ਪੰਜ ਕਰੋੜ ਰੁਪਈਆ ਬਰਾਮਦ ਹੁੰਦਾ ਡੇਢ ਡੇਢ ਕਿਲੋ ਸੋਨਾ ਤੇ ਬਾਈ ਘੜੀਆਂ, ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ, ਇਹ ਆਈਆਂ ਕਿੱਥੋਂ? ਇਹ ਦੋ ਨੰਬਰ ਦੇ ਧੰਦੇ ਨਾਲ ਹੀ ਆਉਂਦਾ, ਜਾਂ ਇਹ ਚਿੱਟਾ ਵਿੱਚ ਵਿਕਾਉਂਦੇ ਆ ਜਾਂ ਨਸ਼ੇ ਵਾਲਿਆਂ ਨਾਲ ਹੱਥ ਆ। ਹੁਣ ਹੋਰ ਕਈ ਗੱਲਾਂ ਦੇ ਖੁਲਾਸੇ ਆਉਣੇ ਬਾਕੀ ਆ। ਇਹ ਸੀਬੀਆਈ ਜਿਵੇਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰੂਗੀ, ਪੇਸ਼ੀ ਸੀਗੀ ਕੱਲ੍ਹ ਕੋਰਟ ਦੇ ਵਿੱਚ, ਹੁਣ ਕੀ ਖਬਰ ਆਊਗੀ ਨਿਕਲ ਕੇ ਸਾਹਮਣੇ, ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਲੇਕਿਨ ਹੁਣ ਆਮ ਲੋਕਾਂ ਨਾਲੋਂ ਜ਼ਿਆਦਾ ਵੱਡੇ ਵੱਡੇ ਪੁਲਿਸ ਅਫਸਰ ਫੜੇ ਜਾਂਦੇ। ਜਿਵੇਂ ਗੱਲ ਕਰੀਏ ਯੁੱਧ ਨਸ਼ਾ ਵਿਰੁੱਧ ਸੀਐਮ ਭਗਵੰਤ ਮਾਨ ਵੱਲੋਂ ਇੱਕ ਐਕਸ਼ਨ ਹੁੰਦਾ, ਉਹਦੇ ਵਿੱਚ ਵੱਡੇ ਵੱਡੇ ਅਫਸਰ ਫੜੇ ਵੀ ਗਏ। ਜੇ ਗੱਲ ਕਰੀਏ ਥਾਰ ਵਾਲੀ ਦੀ, ਅਮਨਦੀਪ ਕੌਰ, ਫਿਰ ਇੱਕ ਏਐਸਆਈ ਫੜਿਆ ਗਿਆ ਸੀ ਜਿਹੜਾ ਜੇਲ੍ਹ ਦੇ ਵਿੱਚ ਚਿੱਟਾ ਵਿਕਾ ਰਿਹਾ ਸੀ। ਤੇ ਪਤਾ ਨਹੀਂ ਹੋਰ ਹਜੇ ਹੋਰ ਕਿੰਨੇ ਕੁ ਇਹੋ ਜਿਹੇ ਮਾਮਲੇ ਸਾਹਮਣੇ ਆਉਣਗੇ। ਹੁਣ ਆਪਾਂ ਇਹ ਨਹੀਂ ਕਹਿੰਦੇ ਸਾਰੀ ਪੁਲਿਸ ਮਾੜੀ ਨਹੀਂ, ਵਿੱਚ ਚੰਗੇ ਵੀ ਆਪਣੀਆਂ ਡਿਊਟੀਆਂ ਨਿਭਾ ਰਹੇ ਆ, ਤਾਂ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਤੇ ਸਾਡਾ ਪੰਜਾਬ ਨੂੰ ਆਪਾਂ ਕਹਿ ਦਈਏ ਵੀ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਚੱਲੇ ਆ। ਇਹ ਹੁਣ ਇਕੱਲੇ ਜੇ ਗੱਲ ਕਰੀਏ ਇਕੱਲੇ ਸੋਨੇ ਦੀ ਨਹੀਂ, ਇਹ ਦੋ ਨੰਬਰ ਦੇ ਕੰਮ ਨਾਲ ਹੀ ਆਏ ਆ। ਹੁਣ ਇਹ ਇੰਨਾ ਪੈਸਾ, ਇੰਨਾ ਸੋਨਾ, ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ ਆਈਆਂ ਕਿੱਥੋਂ? ਤਾਂ ਇਹ ਦੋ ਨੰਬਰ ਦਾ ਕੰਮ ਹੀ ਆ, ਹੋਰ ਕੁਛ ਨਹੀਂ। ਤੇ ਪਰ ਲੇਕਿਨ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ, ਕਿਉਂਕਿ ਜੇ ਗੱਲ ਕਰੀਏ ਕੋਰਟ ਦੇ ਵਿੱਚ ਪੇਸ਼ੀ ਉਹਨਾਂ ਦੀ, ਅੱਗੇ ਦੇ ਮਾਮਲੇ ਕੀ ਨਿਕਲ ਕੇ ਸਾਹਮਣੇ ਆਉਣਗੇ, ਜਲਦ ਖਬਰ ਸਾਂਝੀ ਕਰਾਂਗੇ। ਜਿੱਥੇ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।